Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵੋਟ ਚੋਰ ਗੱਦੀ ਛੋੜ ਨਾਅਰੇ ਤਹਿਤ ਕਾਂਗਰਸ ਪਾਰਟੀ ਵੱਲੋਂ ਪੂਰੇ ਭਾਰਤ ਵਿੱਚ ਮੁਹਿੰਮ ਛੇੜੀ ਗਈ ਹੈ। ਭਾਜਪਾ ਦੁਆਰਾ ਕੀਤੀ ਜਾ ਰਹੀ ਵੋਟ ਚੋਰੀ ਖਿਲਾਫ ਰਾਹੁਲ ਗਾਂਧੀ ਵੱਲੋਂ ਵਿੱਢੇ ਸੰਘਰਸ਼ ਨੂੰ ਅੱਗੇ ਵਧਾਉਂਦੇ ਹੋਏ ਧਾਰੀਵਾਲ ਵਿਖੇ ਕਾਂਗਰਸ ਪਾਰਟੀ ਵਰਕਰਾਂ ਅਤੇ ਅਹੁਦੇਦਾਰਾਂ ਵੱਲੋਂ ਜਾਗਰੂਕ ਕਰਨ ਲਈ ਇੱਕ ਮੀਟਿੰਗ ਕੀਤੀ ਗਈ ਅਤੇ ਵੋਟ ਚੋਰੀ ਖਿਲਾਫ ਸ਼ੁਰੂ ਕੀਤੀ ਗਈ ਹਸਤਾਖਰ ਮੁਹਿੰਮ ਨੂੰ ਅੱਗੇ ਵਧਾਇਆ ਗਿਆ। ਮੀਟਿੰਗ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਧਾਰੀਵਾਲ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇੱਕ ਤੇ ਬੂਥ ਲੈਵਲ ਜਿਹੜੀਆਂ ਸਾਡੀਆਂ ਕਮੇਟੀਆਂ ਬਣ ਰਹੀਆਂ, ਇਹਨਾਂ ਦੀ ਵੋਟ ਚੋਰੀ ਰੋਕਣ ਵਾਸਤੇ ਜਿਹੜੀ ਭਾਜਪਾ ਨੇ ਨੈਸ਼ਨਲ ਲੈਵਲ ਤੇ ਵੋਟ ਚੋਰੀ ਕਰਵਾਈ ਹੈ ਤੇ ਬਹੁਤ ਸਾਰੇ ਸੂਬਿਆਂ 'ਚ ਪ੍ਰਭਾਵਿਤ ਕੀਤਾ, ਲੋਕਾਂ ਦਾ ਜਮਹੂਰੀ ਹੱਕ ਮਾਰਿਆ, ਕਨਸਟੀਟਿਊਸ਼ਨਲ ਹੱਕ ਮਾਰਿਆ। ਬਹੁਤ ਸਾਰੀਆਂ ਵੋਟਾਂ ਕੱਟੀਆਂ ਗਈਆਂ ਨੇ, ਬਹੁਤ ਸਾਰੀਆਂ ਨਵੀਆਂ ਵੋਟਾਂ ਜਾਅਲੀ ਬਣਾ ਲਈਆਂ ਗਈਆਂ ਨੇ। ਉਹ ਸਾਰੀ ਪ੍ਰਕਿਰਿਆ ਨੂੰ, ਜਾਅਲੀ ਪ੍ਰਕਿਰਿਆ ਨੂੰ ਰੋਕਣ ਵਾਸਤੇ, ਲੋਕਾਂ ਨੂੰ ਆਪਣਿਆਂ ਨੂੰ ਅਵੇਅਰ ਕਰਨ ਵਾਸਤੇ ਹਰ ਬੂਥ ਲੈਵਲ ਤੇ ਅਸੀਂ ਕਮੇਟੀਆਂ ਬਣਾ ਰਹੇ ਹਾਂ, ਜਿਹਦੇ ਵਿੱਚ BLA 1, BLA 2 ਵੀ ਹੋਣਗੇ ਤੇ 15-15 ਬੰਦੇ ਹਰ ਪਿੰਡ ਦੇ ਵਿੱਚੋਂ ਪਾਰਟੀ ਦੀ ਮਦਦ ਕਰਨ ਵਾਸਤੇ, ਹਰ ਕਿਸਮ ਦੀ ਮਦਦ, ਇਲੈਕਸ਼ਨ ਦੇ ਦਿਨ ਤੱਕ ਤੇ ਇਲੈਕਸ਼ਨ ਤੋਂ ਬਾਅਦ ਵੀ ਕਰਨਗੇ। ਦੂਸਰੇ, ਵੋਟ ਚੋਰੀ ਗੱਦੀ ਛੋੜ, ਜਿਹੜਾ ਰਾਹੁਲ ਗਾਂਧੀ ਜੀ ਦਾ ਪ੍ਰੋਗਰਾਮ ਹੈ, ਇਹ ਅਵੇਅਰਨੈਸ ਹੈ। ਸਾਰੇ ਦੇਸ਼ ਦੇ ਵਿੱਚ ਭਾਜਪਾ ਪਿਛਲੀ ਤਿੰਨ ਟਰਮਸ ਦੇ ਵਿੱਚ ਕਿਸ ਤਰ੍ਹਾਂ ਤੱਕ ਚੱਲ ਰਹੀ। ਸਾਡਾ ਇਹ ਮੰਨਣਾ ਹੈ ਤੇ ਬਹੁਤ ਵੱਡੇ ਜਿਹੜੇ ਪੋਲੀਟੀਕਲ ਸਾਇੰਟਿਸਟ ਨੇ ਦੇਸ਼ ਦੇ, ਉਹਨਾਂ ਦਾ ਮੰਨਣਾ ਹੈ ਕਿ ਨਰਿੰਦਰ ਮੋਦੀ ਨੇ ਤੇ ਬੀਜੇਪੀ ਨੇ ਚੋਰੀ ਦੇ ਨਾਲ ਐਤਕੀ ਰਾਜ ਵਿੱਚ ਆਏ। ਐਤਕੀ ਵੀ 272 ਸੀਟਾਂ ਚਾਹੀਦੀਆਂ ਸਰਕਾਰ ਨੂੰ ਰਾਜ ਕਰਨ ਵਾਸਤੇ, 240 ਨੇ। ਜੇ ਇਮਾਨਦਾਰੀ ਨਾਲ ਸਾਡੀ ਜੋ ਸਾਰੇ ਹਿੰਦੁਸਤਾਨ ਚੋਂ ਸਟੱਡੀ ਆਈ ਹੈ, ਉਹਦੇ 'ਚ ਇਹ ਹੈ ਸੀ, ਜੇ ਵੋਟ ਦੀ ਚੋਰੀ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਨਾ ਹੁੰਦੀ ਤੇ 160 ਸੀਟਾਂ ਤੇ ਰਹਿ ਜਾਣੀ ਸੀ। ਅੱਜ ਸਰਕਾਰ ਹਿੰਦੁਸਤਾਨ ਦੇ ਵਿੱਚ ਸੈਕੂਲਰ ਤੇ ਡੈਮੋਕ੍ਰੈਟਿਕ ਪਾਰਟੀਆਂ ਦੀ ਸਰਕਾਰ ਹੋਣੀ ਸੀ। ਲੋਕਾਂ ਦਾ ਹੱਕ ਇਹ ਸਰਕਾਰ ਨੇ ਮਾਰਿਆ। ਵੋਟ ਚੋਰੀ ਨਾਲੋਂ ਵੱਡੀ ਹੋਰ ਕੋਈ ਸਜ਼ਾ ਨਹੀਂ ਹੋ ਸਕਦੀ, ਹੋਰ ਕੋਈ ਗੁਨਾਹ ਨਹੀਂ ਹੋ ਸਕਦਾ ਇੱਕ ਡੈਮੋਕ੍ਰੇਸੀ ਦੇ ਵਿੱਚ, ਇੱਕ ਲੋਕਤੰਤਰ ਦੇ ਵਿੱਚ, ਕਿ ਲੋਕਾਂ ਦਾ ਹੱਕ ਮਾਰਨਾ, ਵੋਟਾਂ ਕੱਟਣੀਆਂ। ਰਾਹੁਲ ਗਾਂਧੀ ਜੀ ਨੇ ਤੇ ਈਵਨ ਇੱਥੋਂ ਤੱਕ ਪ੍ਰੂਵ ਕਰ ਦਿੱਤਾ ਕਰਨਾਟਕਾ 'ਚ ਕਿ ਜਿਨ੍ਹਾਂ ਦਾ ਟੈਲੀਫੋਨ ਨੰਬਰ ਇਸਤੇਮਾਲ ਕੀਤਾ ਗਿਆ ਵੋਟਾਂ ਕੱਟਣ ਵਾਸਤੇ, ਕਈ ਜਗ੍ਹਾ ਤੋਂ ਬੰਦੇ ਪੇਸ਼ ਕਰ ਦਿੱਤੇ, ਇੱਕ ਔਰਤ ਪੇਸ਼ ਕੀਤੀ ਜਿਹਨੇ ਕਿਹਾ ਜੀ ਮੈਨੂੰ ਮੇਰਾ ਵੋਟ ਨੰਬਰ ਮੇਰਾ ਹੈ, ਤੇ ਮੈਂ ਤੇ ਕਿਸੇ ਦੀ ਸ਼ਿਕਾਇਤ ਹੀ ਨਹੀਂ ਕੀਤੀ, ਤੇ 11 ਵੋਟਾਂ ਇੱਕ ਸ਼ਿਕਾਇਤ ਤੇ ਕੱਟੀਆਂ ਗਈਆਂ। ਜੀ। ਸੋ ਇਹ ਬੰਦਿਆਂ ਨੂੰ ਅਵੇਅਰ ਕਰਨ ਵਾਸਤੇ ਸਵਾ ਸਾਲ ਪਹਿਲੇ ਇਹੀ ਕੰਮ ਭਾਜਪਾ ਜਿਹੜੀ ਹੈ ਇੱਥੇ ਪੰਜਾਬ 'ਚ ਵੀ ਕਰਨ ਦੀ ਕੋਸ਼ਿਸ਼ ਕਰੇਗੀ। ਸਾਰੇ ਦੇਖੋ, ਬਿਹਾਰ ਦੀ ਇਲੈਕਸ਼ਨ ਹੁਣ ਹੋਈ, ਹੋ ਰਹੀ। ਜੀ। 65 ਲੱਖ ਵੋਟ ਇਹਨਾਂ ਨੇ ਕੱਟਿਆ, ਰਾਮ ਰੌਲਾ ਪਿਆ, ਸੁਪਰੀਮ ਤੱਕ ਗਈਆਂ ਪਾਰਟੀਆਂ, ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਦਾ ਦੋਹਰਾ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਰੱਖਿਆ। ਤੇ ਅੱਜ ਤੁਸੀਂ ਵੇਖਿਆ 25 ਲੱਖ ਫਿਰ ਨਵੇਂ ਸਿਰਿਓਂ ਬਣੀ ਹੈ, ਪਰ 35-40 ਲੱਖ ਫੇਰ ਵੀ ਕੱਟੀ ਰਹਿ ਗਈ।
ਫਿਰ ਵੀ ਰਹਿ ਗਈ।
ਤੁਹਾਨੂੰ ਪਤਾ ਜਿੰਨਾ ਚਿਰ ਥੱਲੜੇ ਲੈਵਲ ਤੱਕ ਸਾਡੇ ਕੋਲ ਕਾਡਰ ਪੂਰਾ ਮਜ਼ਬੂਤ ਨਹੀਂ ਹੋਏਗਾ। ਹੁਣ ਜੇ ਬੂਥ ਲੈਵਲ ਤੇ ਅਸੀਂ ਰੌਲਾ ਹੀ ਪਾਉਂਦੇ ਹਾਂ, ਜੇ ਕੋਈ ਚੈੱਕ ਕਰਨ ਵਾਲਾ ਪਿੰਡ 'ਚ ਜਾਂ ਬੂਥ ਤੇ ਸਾਡੇ ਕੋਲ ਬੰਦਾ ਹੀ ਕੋਈ ਨਹੀਂ, ਉਹ ਤਾਂ ਫਿਰ ਉਹੀ ਉਸ ਤਰ੍ਹਾਂ ਹੀ ਰਹਿ ਜਾਣਗੀਆਂ। ਬਿਲਕੁਲ। ਜਿਹੜੀਆਂ ਕੱਟੀਆਂ ਗਈਆਂ, ਕੱਟੀਆਂ ਗਈਆਂ, ਜਿਹੜੀਆਂ ਨਵੀਆਂ ਜਾਅਲੀ ਬਣੀਆਂ, ਉਹ ਜਾਅਲੀ ਬਣੀਆਂ ਰਹਿ ਗਈਆਂ। ਸੋ ਸਾਡੀ ਇਹ ਬਾਡੀ ਸਾਰੇ ਪੰਜਾਬ ਦੇ ਵਿੱਚ ਹਰ ਪਿੰਡ ਲੈਵਲ ਤੇ, ਬੂਥ ਲੈਵਲ ਤੇ, ਕਈ ਪਿੰਡਾਂ ਵਿੱਚ ਚਾਰ ਚਾਰ, ਪੰਜ ਪੰਜ, ਸੱਤ ਸੱਤ ਬੂਥ ਵੀ ਹੈ, ਕਈਆਂ 'ਚ ਇੱਕ ਬੂਥ ਹੀ ਹੈ। ਤੋ ਅਸੀਂ ਇਸ ਦੇ ਜ਼ਰੀਏ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਲੈ ਕੇ ਆ ਰਹੇ, ਪਾਰਟੀ ਦੀ ਅਵੇਅਰਨੈਸ ਵੀ ਆਏਗੀ, ਸਾਡੀਆਂ ਆਉਣ ਵਾਲੀਆਂ ਕੀ ਪਾਲਿਸੀਜ਼ ਹੋਣਗੀਆਂ ਲੋਕਾਂ ਪ੍ਰਤੀ, ਪੰਜਾਬ ਨੂੰ ਪੈਰਾਂ ਸਿਰ ਕਿਸ ਤਰ੍ਹਾਂ ਕਰਨਾ ਹੈ, ਪੰਜਾਬ ਦੇ ਵਿੱਚ ਹੋ ਰਹੀ ਗੁੰਡਾਗਰਦੀ ਕਿਸ ਤਰ੍ਹਾਂ ਰੋਕਣੀ ਹੈ, ਲੋਕਾਂ ਦੇ ਕਾਰੋਬਾਰ ਤੇ ਉਹਨਾਂ ਦੀ ਜ਼ਿੰਦਗੀ ਮਹਿਫੂਜ਼ ਕਿਸ ਤਰ੍ਹਾਂ ਕਰਨੀ ਹੈ। ਉਹ ਜਦੋਂ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਐਜੂਕੇਟ ਕਰਾਂਗੇ, ਉਹ ਅੱਗੇ ਜਾ ਕੇ ਵੋਟਰਸ ਨੂੰ ਐਜੂਕੇਟ ਕਰਨਗੇ। ਜੀ। ਬੈਠਾਂਗੇ, ਲੋਕਾਂ ਦਾ ਰੁਝਾਨ ਕਾਂਗਰਸ ਵੱਲ। ਲੋਕ ਚਾਹੁੰਦੇ ਨੇ ਕਿ ਬਾਰਡਰ ਬੈਲਟਸ ਤੇ ਸਮੁੱਚੇ ਪੰਜਾਬ ਜਿਹੜੀ ਗੁੰਡਾਗਰਦੀ ਹੋ ਰਹੀ, ਜਿਹੜੀਆਂ ਗੈਂਗਸਟਰਸ ਵੱਲੋਂ ਰੋਜ਼ ਧਮਕੀ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਲੋਕ ਦੁਖੀ ਹੋ ਚੁੱਕੇ ਨੇ। ਲੋਕ ਚਾਹੁੰਦੇ ਕਿ ਇਹੋ ਜਿਹੀ ਪਾਰਟੀ ਆਏ ਜਿਹੜਾ ਇਸ ਗੁੰਡਾ ਅਨਸਰ ਨੂੰ ਰੋਕਥਾਮ ਪਾ ਸਕੇ। ਜੀ। ਤੇ ਕਾਂਗਰਸ ਤੋਂ ਇਲਾਵਾ ਕੋਈ ਨਹੀਂ। ਆਹ ਨਵਿਆਂ ਨੂੰ ਤਾਂ ਤੁਸੀਂ ਵੋਟਾਂ ਪਾ ਕੇ ਵੇਖ ਲਈਆਂ, ਸਾਰਾ ਪੰਜਾਬ ਡੋਬ ਪਿਆ ਨੇ। ਤੋ ਐਕਸਪੈਰੀਮੈਂਟ ਕਰਨ ਨਾਲੋਂ ਹਮੇਸ਼ਾ ਚੰਗਾ ਹੁੰਦਾ ਜਿਹੜੀਆਂ ਸਥਿਰ ਪਾਰਟੀਆਂ ਨੇ, ਜਿਨ੍ਹਾਂ ਦੀ ਮਜ਼ਬੂਤ ਲੀਡਰਸ਼ਿਪ ਹੈ, ਜਿਨ੍ਹਾਂ ਪਾਸਟ ਦੇ ਵਿੱਚ ਵੀ ਪੰਜਾਬ ਸ਼ਾਂਤ ਕੀਤਾ, ਗਿੱਧੇ ਤੇ ਭੰਗੜੇ ਸ਼ੁਰੂ ਕਰਾਏ ਨੇ। ਪੰਜਾਬ ਦੇ ਵਿੱਚ ਇੱਕ ਤਗੜੇ ਲੀਡਰ ਦੀ ਤੇ ਤਗੜੀ ਜਮਾਤ ਦੀ ਅੱਜ ਲੋੜ ਹੈ, ਜਿਹੜਾ ਯੂਰੇਸ਼ੀਅਨ ਬਾਰਡਰ ਵੀ ਖੁਲ੍ਹਾ ਸਕੇ। ਪੰਜਾਬ ਦਾ ਜਿਹੜਾ ਬਾਰਡਰ ਬੰਦ ਪਿਆ, ਇਹਨੂੰ ਵੀ ਖੋਲ੍ਹਣਾ ਯੂਰਪ ਦੇ ਨਾਲ, ਏਸ਼ੀਆ ਦੇ ਨਾਲ। ਸਾਡੇ ਨੌਜਵਾਨ ਬੱਚਿਆਂ ਨੂੰ ਬਾਹਰਲੇ ਮੁਲਕਾਂ 'ਚ ਲੋੜ ਨਾ ਪਏ ਜਾਣ ਦੀ, ਆਪਣੇ ਇਸੇ ਦੇਸ਼ ਦੇ ਵਿੱਚ ਆਪਾਂ ਤਗੜੇ ਹੋ ਕੇ ਰੁਜ਼ਗਾਰ ਦਾ ਸਾਧਨ ਆਪਣੇ ਨੌਜਵਾਨਾਂ ਨੂੰ ਸਵੇਰੇ ਹੀ ਮੈਂ ਟਵੀਟ ਵੀ ਪਾ ਦਿੱਤੀ ਹੈ।
ਪ੍ਰੋਵਾਈਡ। ਸਰ, ਲਗਾਤਾਰ
ਬਹੁਤ ਅਫਸੋਸ ਹੋਇਆ। 35-36 ਸਾਲ ਦਾ ਨੌਜਵਾਨ ਗੱਭਰੂ ਸੀ, 6 ਫੁੱਟ 3 ਇੰਚ ਦਾ ਸੀ, ਖੂਬਸੂਰਤ ਸ਼ਕਲ ਸੀ, ਖੂਬਸੂਰਤ ਜਿਸਮ ਸੀ, ਬਿਹਤਰੀਨ ਦਸਤਾਰ ਬੰਨ੍ਹਦਾ ਸੀ, ਬਿਹਤਰੀਨ ਆਵਾਜ਼ ਸੀ, ਨੌਜਵਾਨਾਂ ਦੀ ਦਿਲਾਂ ਦੀ ਧੜਕਣ ਸੀ। ਬੜਾ ਅਨਫੋਰਚੂਨੇਟ ਭਰ ਜਵਾਨੀ ਦੇ ਵਿੱਚ ਉਹ ਗਿਆ। ਉਹਦੇ ਮੈਂ ਉਦਣ ਪਰਿਵਾਰ ਦੇ ਮੈਂਬਰਾਂ ਨੂੰ ਮਿਲਿਆ, ਦੋ ਉਹਦੇ ਛੋਟੇ ਛੋਟੇ ਬੱਚੇ ਨੇ। ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਤੇ ਸਮੁੱਚੇ ਪੰਜਾਬੀਆਂ ਵੱਲੋਂ ਅਰਦਾਸ ਕਰਾਂਗੇ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਨੌਜਵਾਨ ਬੱਚਿਆਂ ਤੇ ਤੇ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ।